ਨਾਲਾ ਪ੍ਰੀਤ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਕਸਬਾ ਕਲਾਂਨੌਰ ਨਜ਼ਦੀਕ ਪਿੰਡ ਅਠਵਾਲ ਦੇ ਵਿੱਚ ਕਹਿੰਦੇ ਨੇ ਹੁਨਰ ਜਾਂ ਕਲਾ ਜਾਂ ਆਰਟ ਕਿਸੇ ਮਹਿਲ ਜਾਂ ਮਨਾਰੇ ਦਾ ਮਹਤਾਜ ਨਹੀਂ ਹੁੰਦਾ ਇਹ ਕਿਸੇ ਦੇ ਵਿੱਚ ਵੀ ਜਿਹੜੀ ਆ ਕਲਾ ਜਾਂ ਹੁਨਰ ਜਾਂ ਆਰਟ ਜਿਹੜਾ ਆ ਸਕਦਾ ਹੈ ਸਾਡੇ ਨਾਲ ਇੱਕ ਬੱਚੀ ਆ ਜੋ ਇਸ ਦੇ ਵਿੱਚ ਵੀ ਕੋਈ ਅਲੱਗ ਤਰ੍ਹਾਂ ਦਾ ਜਿਹੜਾ ਹੁਨਰ ਹੈ ਜਾਂ ਆਰਟ ਜਾਂ ਕਹਿ ਸਕਦੇ ਆ ਤਾਂ ਸਾਡੇ ਨਾਲ ਜੂਰ ਨੇ ਜਰੂਰ ਗੱਲਬਾਤ ਕਰ ਲੈਣੀ ਆ ਉਹਨਾਂ ਨੂੰ ਇਹ ਜਿਹੜੀ ਆ ਇੱਕ ਕਲਾ ਦੀ ਜਾਂ ਆਰਟ ਦੀ ਜਿਹੜੀ ਬਖਸ਼ਿਸ਼ ਕਿਵੇਂ ਜੜੀ ਹੋਈ ਹੈ ਸ੍ਰੀਕਾਲ ਮੈਂ ਅਨੀਤਾ ਕਲਾਨੌਰ ਅ ਅਠਵਾਲ ਪਿੰਡ ਤੇ ਮੈਨੂੰ ਇਹ ਆਰਟ ਜਰੀਆ ਮੈਂ ਇਥੋਂ ਪਿੰਡ ਅਠਵਾਲ ਸਰਕਾਰੀ ਸਕੂਲ ਤੋਂ 5th ਕਲਾਸ ਤੱਕ ਪੜ੍ਹੀਆਂ ਉਸ ਤੋਂ ਬਾਅਦ ਵਿੱਚ ਮੈਂ ਨਵੋਦਿਆ ਦਾ ਪੇਪਰ ਕਲੀਅਰ ਕੀਤਾ ਹੈ ਤੇ 6th ਕਲਾਸ ਵਿੱਚ ਜਦੋਂ ਸਾਨੂੰ 홀ੀਡੇ ਹੋ ਵਰਕ ਮਿਲਦਾ ਰਿਹਾ ਹੀ ਉਸ ਟਾਈਮ ਮੈਨੂੰ ਪਤਾ ਲੱਗਾ ਕਿ ਮੇਰੇ ਵਿੱਚ ਆਏ ਆਰਟ ਦੀ ਮਤਲਬ ਟੈਲੈਂਟ ਹੈਗਾ ਹੈ ਫਿਰ ਮੈਂ ਹੌਲੀ ਹੌਲੀ ਜ਼ਰਾਏ ਮੈਨੂੰ ਮੋਟੀਵੇਸ਼ਨ ਕੀਤਾ ਮੇਰੇ ਟੀਚਰਸ ਨੇ ਤੇ ਉਹਦੇ ਨਾਲ ਹੀ ਮੈਂ ਆਰਟ ਜਿਹੜੀ ਆਪਣੀ ਸਟਾਰਟ ਕੀਤੀ ਤੇ ਮੈਨੂੰ ਮਤਲਬ ਕਿ ਰਫ ਮਟੀਰੀਅਲ ਨਾਲ ਵੀ ਆਰਟ ਦਾ ਕੰਮ ਕਰਨਾ ਆਂਦਾ ਹੈ ਬਾਕੀ ਮੈਂ ਡਰਾਇੰਗ ਉਹ ਘੜਾ ਕਰ ਸਕਦੀਆਂ ਜੋ ਵੀ ਮੈਨੂੰ ਕਹੋਗੇ ਉਹ ਮੈਂ ਬਣਾ ਸਕਦੀਆਂ ਇਸ ਤਰ੍ਹਾਂ ਮੈਂ ਆਪਣੇ ਜੋ ਨਵਯਾ ਸਕੂਲੇ ਉਹਨੂੰ ਕ੍ਰੈਡਿਟ ਦੇਣਾ ਚਾਹੁੰਦੀ ਆ ਕਿ ਉਹਨਾਂ ਦੀ ਘੜ ਕੇ ਹੀ ਮੈਂ ਇਹ ਆਰਟ ਸਿੱਖ ਪਾਈ ਆ ਜਿਹੜੀ ਤੁਸੀਂ ਪਿੰਡ ਦੀ ਜ਼ਿਕਰ ਕਰਨ ਦੇ ਸਕੂਲ ਦਾ ਕਰਨ ਇਹ ਇੱਥੋਂ ਤੱਕ ਜਿਹੜੀ ਉਹਨੂੰ ਇਹ ਕਲਾ ਜਿਹੜੀ ਨਹੀਂ ਮੈਨੂੰ ਨਹੀਂ ਉਸ ਟਾਈਮ ਤੇ ਮੈਨੂੰ ਨਹੀਂ ਪਤਾ ਕਿਉਂਕਿ ਉਸ ਟਾਈਮ ਤੇ ਮੈਨੂੰ ਮਤਲਬ 96 ਦਾ 8 ਦਾ ਵਗੈਰਾ ਵੜੇ ਪਤਾ ਨਹੀਂ ਤੇ ਨਾਲ ਹਾਨੂੰ ਟੀਚਰਸ ਨੇ ਹੌਲੀ ਡਿਓਂ ਵਕਤ ਦਿੰਦੇ ਹੁੰਦੇ ਸੀ ਜਦੋਂ ਮੈਨੂੰ ਉਹਦੇ ਵਿੱਚ ਗਈ ਫਿਰ ਹਾਨੂੰ ਜਦੋਂ ਹੌਲੀਡੇ ਸੁਨਿਆ ਰਹੀਆਂ ਉਹ ਕੰਮ ਦਿੰਦੇ ਰਹੇ ਤੇ ਫਿਰ ਮੈਂ ਜਦੋਂ ਕਾਰ ਕੀਤਾ ਤੇ ਉਹਨਾਂ ਨੂੰ ਮੇਰਾ ਕੰਮ ਪਸੰਦ ਆਇਆ ਫਿਰ ਹੌਲੀ ਹੌਲੀ ਮੇਰੀ ਇੰਪਰੂਵਮੈਂਟ ਹੁੰਦੀ ਗਈ ਤੇ ਹੁਣ ਮੈਂ ਕਲਾਸ 10th ਵਿੱਚ ਏ ਤੇ ਮੇਰੀ ਕਾਫੀ ਜ਼ਿਆਦਾ ਆਰਟ ਵਿੱਚ ਇੰਪਰੂਵਮੈਂਟ ਹੋ ਗਈ ਆ ਹੁਣ ਤੱਕ ਕਿੰਨੀ ਜੜੀ ਡਰਾਉਂ ਜੜੀ ਹੈ ਕਿਸ ਕਿਸ ਚੀਜ਼ ਦੀ ਜੜੀ ਤੁਸੀਂ ਕਰ ਸਕੋਗੇ ਉਹ ਕਿਸੇ ਦਾ ਫੇਸ ਵਗੈਰਾ ਵੀ ਬਣਾ ਸਕਦੀਆਂ ਤੇ 컬러ফুল স্কেচ ਵੀ ਕਰ ਸਕਦੀਆਂ পেইন্টিং ਕਰ ਸਕਦੀਆਂ ਤੇ ਜਿਸ ਤਰ੍ਹਾਂ ਰਫ ਬੋਟਲ ਵਗੈਰਾ ਉਹਦੀ ਟਰਾਫੀ ਵਗੈਰਾ ਬਣਾ ਸਕਦੀਆਂ ਤੇ ਜਾਂ ਫਿਰ ਪੈਨਸਲ ਸ਼ੇਡਿੰਗ ਦੇ ਵਿড্রইং ਕਰ ਸਕਦੀਆਂ ਤੇ ਨਾਲ ਹੀ ਇਸ ਦੇ ਮੈਂ ਕਵਿਤਾ ਵਗੈਰਾ ਵੀ ਆਪਣੇ ਲਿਖ ਸਕਦੀਆਂ ਖੁਦ ਤੇ ਕੁਝ ਕਵਿਤਾ ਮੇਰੀਆਂ ਪਬਲਿਸ਼ ਵੀ ਹੋਈਆਂ ਐ ਤੇ ਹੁਣ ਫੇਰ ਤੋਂ ਮੈਂ ਕਵਿਤਾ ਕੁਝ ਦਿੱਤੀਆਂ ਵਾ ਤੇ ਜਿਹੜੇ ਵੀ ਟਾਪਿਕ ਤੇ ਟੀਚਰਸ ਮੈਨੂੰ ਕਵਿਤਾ ਕਹਿੰਦੇ ਆ ਮੈਂ ਉਹ ਵੀ ਲਿਖ ਕੇ ਦੇ ਸਕਦੀਆਂ ਜਿਹੜੀ ਕਵਿਤਾ ਦੀ ਗੱਲ ਕਰਨ ਦੇ ਕਿਸ ਜਿਹੜੀ ਆ ਕਿਤਾਬ ਦੇ ਵਿੱਚ ਜਿਹੜੀ ਆ ਹੁਣ ਜਿਹੜੀ ਐ ਸਭੀ ਹੁਣ ਫਿਲਹਾਲ ਮੈਗਜ਼ੀਨ ਵਿੱਚ ਮੇਰੀ ਕਵਿਤਾ ਸ਼ਿਪੀਆ ਪੁਰਾਣਾ ਸੱਭਿਆਚਾਰ ਤੇ ਲਿਖੀ ਸੀ ਮੈਂ ਜਿਸ ਟਾਈਮ ਮੈਂ ਫ੍ਰੀ ਹੁੰਨੀ ਆ ਉਸ ਟਾਈਮ ਮੈਂ ਕਵਿਤਾ ਲਿਖ ਲੈਂਨੀ ਆ ਇੱਕ ਕਵਿਤਾ ਮੈਂ ਅੱਧੇ ਘੰਟੇ ਵਿੱਚ ਕੰਪਲੀਟ ਕਰ ਸਕਦੀ ਆ ਜਿਹੜੀ ਤੇ ਛੱਤੀ ਆ ਉਹਦੀਆਂ ਵੀ ਜਿਹੜੀਆਂ ਲਾਈਨਾਂ ਤੁਸੀਂ ਜ਼ਿਕਰ ਕਰੋ ਤੇ ਜਿਹੜੀਆਂ ਤੁਹਾਡੀਆਂ ਆਉਣ ਵਾਲੀਆਂ ਨੇ ਕੁਝ ਉਹ ਵੀ ਜਿਹੜੀਆਂ ਜੇਰੀ ਮੈਂ ਹੁਣ ਕਵਿਤਾ ਲਿਖੀ ਆ ਉਹਦੇ ਵਿੱਚ ਤੇ ਮੈਂ ਦੋ ਲਾਈਨਾਂ ਦਾ ਸਕਦੀ ਆ ਕਿ ਸੁਨੋ ਪੰਜਾਬ ਦੀ ਕਥਾਖਾਨੇ ਜੋ ਅੱਜ ਕੱਲ ਹੋ ਗਏ ਇਹ ਪੁਰਾਣੇ ਧੀਆਂ ਕੱਤਨ ਅਤੇ ਗਾਵਣ ਗੀਤ ਬੜੀ ਪਿਆਰੀ ਸੀ ਇਹ ਰੀਤ ਲੋਕ ਮਿੱਟੀ ਦੇ ਘੜੋਂੋਂ ਦੇ ਰਾਲ ਮਿਲਕੇ ਫਿਰ ਖੂਬ ਸਜਾਉਂਦੇ ਇਸ ਤਰ੍ਹਾਂ ਮੇਰੀ ਇਹ ਜਿਹੜੀ ਕਵਿਤਾ ਇੱਕ ਪਬਲਿਸ਼ ਹੋਈ ਆ ਤੇ ਬਾਕੀ ਜਿਹੜੀਆਂ ਉਹ ਕਵਿਤਾ ਮੈਂ ਲਿਖੀਆਂ ਵਾਂ ਤੇ ਉਹ ਮੈਂ ਦਿੱਤੀਆਂ ਏ ਕੁਝ ਮੈਂ ਪੇਰੈਂਟਸ ਤੇ ਲਿਖੀਆਂ ਐ ਫੈਮਲੀ ਆਪਣੀ ਤੇ ਤੇ ਕੁਝ ਸ਼ੇਰੀਆਂ ਵਾਂ ਉਹ ਮੈਂ ਪੀੜ ਵਗੈਰਾ ਤੇ ਲਿਖ ਕੇ ਦਿੱਤੀਆਂ ਵਾਂ ਤੇ ਇਹਦੀ ਲਾਸਟ ਲਾਈਨ ਏ ਆ ਕਿ ਅ ਅ ਰੱਬਾ ਮੇਰੇ ਪਰਿਵਾਰ ਤੇ ਕਦੀ ਕੋਈ ਦੁੱਖ ਨਾ ਆਵੇ ਮੇਰੀ ਉਮਰ ਵੀ ਇਹਨਾਂ ਨੂੰ ਲੱਗ ਜਾਵੇ ਜੋ ਕਿ ਮੇਰੀ ਕਵਿਤਾ ਦੀ ਲਾਸਟ ਲਾਈਨ ਹੈ ਤੇ ਬਾਕੀ ਪਬਲਿਸ਼ ਹੋਣੀਆਂ ਵਾ ਇਹ ਜਨਰੀ ਵੀ ਨੇ ਜੋ ਮੈਂ ਪੰਜ ਕਵਿਤਾ ਦਿੱਤੀਆਂ ਵਾ ਤੇ ਉਹ ਵੀ ਮੈਗਜ਼ੀਨ ਵਿੱਚ ਛਿਪ ਕੇ ਆਣੀਆਂ ਵਾ ਬਾਕੀ ਟੀਚਰਸ ਮੈਨੂੰ ਮੋਟੀਵੇਟ ਕਰਦੇ ਆ ਕਿ ਤੂੰ ਲਿਖਿਆ ਕਰ ਤੇ ਇੰਪਰੂਵਮੈਂਟ ਹੋ ਸਕਦੀ ਹੈ ਕਿਉਂਕਿ ਮੇਰੀ 6th ਕਲਾਸ ਤੋਂ ਹੀ ਕਾਫੀ ਜ਼ਿਆਦਾ ਇੰਪਰੂਵਮੈਂਟ ਹੋ ਚੁੱਕੀ ਆ ਜਿਹੜੀ ਇਹ ਜਿਹੜੀ ਲੱਗੇ ਤੁਹਾਡੇ ਪਈ ਆ ਕਵਿਤਾ ਇਸ ਦੀ ਜਿਹੜਾ ਜ਼ਿਕਰ ਆ ਉਹ ਇੱਕ ਵਾਰੀ ਜ਼ਰੂਰ ਫਲੈਸ਼ ਕਰ ਦਿਓ ਕਿ ਕਿੰਨੀ ਹੈ ਇਹ ਜਿਹੜੀ ਕਵਿਤਾ ਮੈਂ ਲਿਖੀ ਆ ਪੁਰਾਣਾ ਸੱਭਿਆਚਾਰ ਤੇ ਲਿਖੀ ਹੈ ਇਮੈ ਲਿਖਿਆ ਕੋਸ਼ਿਸ਼ ਤਾ ਸੁਨੋ ਪੰਜਾਬ ਦੀ ਕਥਾ ਖਾਣੀ ਅੱਜ ਕੱਲ ਹੋ ਗਈ ਏ ਪੁਰਾਣੀ ਧੀਆਂ ਕਤਨ ਅਤੇ ਗਾਵਨ ਗੀਤ ਬੜੀ ਪਿਆਰੀ ਸੀ ਇਹ ਰੀਤ ਲੋਕ ਮਿੱਟੀ ਦੇ ਘੜ ਬਣਾਉਂਦੇ ਰਲ ਮਿਲ ਕੇ ਫਿਰ ਖੂਬ ਸਜਾਉਂਦੇ ਰਿਸ਼ਤਿਆਂ ਦੀ ਪੱਕੀ ਸੀ ਜੜ ਵੱਡਾ ਪਰਿਵਾਰ ਪਰ ਇੱਕੋ ਘੜ ਮੁਟਿਆਰਾਂ ਸੀ ਨੱਚਦੀਆਂ ਟੱਪਦੀਆਂ ਪੰਜਾਬੀ ਸੂਟਾਂ ਵਿੱਚ ਖੂਬ ਸਜਦੀਆਂ ਬਣਨ ਲੱਗੇ ਹੁਣ ਤਾਂ ਪੱਕੇ ਘੜ ਪਰ ਖਿੱਲਰ ਗਏ ਨੇ ਹੁਣ ਟੱਬਰ ਪਰਿਵਾਰ ਬਦਲ ਗਏ ਸਭ ਸੋਚ ਵਿਚਾਰ ਟੁੱਟ ਗਈ ਹੁਣ ਰਿਸ਼ਤਿਆਂ ਦੀ ਤਾਰ ਮੋਬਾਈਲਾ ਨੇ ਖੇਢੀ ਇਹ ਬੁੜੀ ਚਾਲ ਹੁਣ ਪੁੱਛਣਾ ਇੱਕ ਦੂਜੇ ਦਾ ਹਾਲ ਮੋਬਾਈਲ ਤੇ ਕਰਦੇ ਗੱਲਾਂ ਬਾਤਾਂ ਪੁੱਲ ਗਏ ਸਭ ਜੀਵਨ ਜਾਚਾਂ ਜਦ ਲੋਕ ਸਰੋਂ ਦਾ ਸਾਗ ਬਣਾਉਂਦੇ ਫਿਰ ਨਾਲ ਮੱਕੀ ਦੀ ਰੋਟੀ ਪਕਾਉਂਦੇ ਨਾ ਕੋਈ ਬਿਮਾਰੀ ਆਉਣੀ ਨੇਰੇ ਖੁਸ਼ੀ ਖੁਸ਼ੀਆਂ ਦੇ ਹੁੰਦੇ ਸੀ ਡੇਰੇ ਲੋਕ ਪੰਜਾਬੀ ਪਹਿਰਾਵਾ ਭੁੱਲ ਗਏ ਜੀਨ ਸ਼ੀਨ ਦੇ ਫੈਸ਼ਨ ਚ ਰੁਲ ਗਏ ਬੁਣਨਾ ਤੇ ਕਤਣਾ ਹੁਣ ਸਭ ਨੇ ਛੱਡਿਆ ਵਿਰਸੇ ਨੂੰ ਅਸੀਂ ਦਿਲ ਚੋਂ ਕੱਢਿਆ ਮਾ ਬੋਲੀ ਨੂੰ ਮਾ ਬੋਲੀ ਪੰਜਾਬੀ ਨੂੰ ਭੁੱਲ ਗਏ ਅੰਗਰੇਜ਼ੀ ਦੀ ਚਮਕ ਤੇ ਡੋਲ ਗਏ ਇਹ ਹੈ ਪੰਜਾਬ ਦੀ ਕਥਾ ਕਹਾਣੀ ਜੋ ਅੱਜ ਕੱਲ ਹੋ ਗਈ ਹੈ ਪੁਰਾਣੀ ਜੋ ਤੁਸੀਂ ਜਿਕਰ ਕੀਤਾ ਆਪਣੀ ਕਹਾਣੀ ਦੇ ਵਿੱਚ ਇਹ ਸਾਰਾ ਜਿਹੜਾ ਵਾ ਸੱਭਿਆਚਾਰ ਜਿਹੜਾ ਅਨੋਪ ਹੋ ਚੁਕਾ ਇਹ ਫੀਲਡ ਦੇ ਵਿੱਚ ਇਸ ਟਾਈਮ ਜਿਹੜੀਆਂ ਨਹੀਂ ਚੀਜ਼ਾਂ ਮੌਜੂਦ ਆਪ ਦੇ ਜਿਹੜੇ ਕੋਈ ਸ਼ੋਰੂਮ ਲੱਗਦੇ ਨੇ ਜਾਂ ਕੋਈ ਸੱਭਿਆਚਾਰ ਪ੍ਰੋਗਰਾਮ ਉੱਥੇ ਹੀ ਇਹ ਚੀਜ਼ਾਂ ਜਿਹੜਾ ਰਿਐਲਿਟੀ ਕੀਤਾ ਜਾਂਦੇ ਆ ਯਾਨੀ ਕਿ ਫੀਲਡ ਦੇ ਵਿੱਚ ਰਿਐਲਿਟੀ ਦੇਖੀ ਤਾਂ ਇਹ ਚੀਜ਼ਾਂ ਅਨੋਪ ਨੇ ਬਿਲਕੁਲ ਨਹੀਂ ਆਗੀਆਂ ਇਹ ਤੁਹਾਡੇ ਮੈਂ ਡਿਮਾਂਡ ਦੇ ਵਿੱਚ ਕਿਵੇਂ ਆ ਸਕਦਾ ਇਹ ਮੇਰੇ ਮਾਈਂਡ ਵਿੱਚ ਇਸ ਤਰ੍ਹਾਂ ਹੈ ਕਿਉਂਕਿ ਮੈਨੂੰ ਵੀ ਜੋ ਸਾਡਾ ਪੁਰਾਣਾ ਕਲਚਰ ਹੈ ਉਹ ਕਾਫੀ ਜ਼ਿਆਦਾ ਪਸੰਦ ਹੈ ਤੇ ਮੈਂ ਆਪਣੇ ਦਾਦੂ ਕੋਲ ਹੀ ਮੋਟੀਵੇਸ਼ਨ ਲਈਆ ਕਿਉਂਕਿ ਉਹ ਮੈਨੂੰ ਪੁਰਾਣੇ ਜਮਾਨੇ ਦੀਆਂ ਜਿਹੜੀਆਂ ਗੱਲਾਂ ਵਾਂ ਉਹ ਸੁਣਾਉਂਦੇ ਹੁੰਦੇ ਹੀ ਤੇ ਜੋ ਕਿ ਮੈਨੂੰ ਬਹੁਤ ਜ਼ਿਆਦਾ ਪਿਆਰੀਆਂ ਲੱਗਦੀਆਂ ਹੁੰਦੀਆਂ ਹੀ ਤੇ ਜਦੋਂ ਮੈਂ ਉਹਨਾਂ ਨਾਲ ਅੱਗੇ ਬਹਿਣਾ ਮੈਨੂੰ ਬਹੁਤ ਸਹੀ ਲੱਗਦਾ ਹੁੰਦਾ ਹੀ ਤੇ ਉਹਨਾਂ ਤੋਂ ਹੀ ਮੈਂ ਸਿੱਖ ਸਕੇ ਹੋਲੀ-ਹੋਲੀ ਕੋਸ਼ ਮੈਂ ਆਪਣੇ ਪਾਪਾ ਕੋਲ ਸਿੱਖਦੀ ਰਹੀ ਕਿ ਮਤਲਬ ਉਹ ਨਾ ਮੈਨੂੰ ਪੁਰਾਣੇ ਸਮੇਂ ਦੀਆਂ ਗੱਲਾਂ ਸੁਣਾਉਂਦੀਆਂ ਜੋ ਮੈਨੂੰ ਸੁਣਨ 'ਚ ਬਹੁਤ ਮਾਜਾਂਦਾ ਹੁੰਦਾ ਹੀ ਫਿਰ ਇੱਕ ਦਿਨ ਮੈਂ ਇਸ ਤਰ੍ਹਾਂ ਫ੍ਰੀ ਬੇਟੀ ਸਕੂਲ ਵਿੱਚ ਥੇ ਮੇਰੇ ਦਿਮਾਗ 'ਚ ਕਵਿਤਾ ਆਈ ਫਿਰ ਮੈਂ ਉਹ ਕਵਿਤਾ ਲਿਖੀ ਤੇ ਮੇਰੇ ਟੀਚਰਸ ਨੇ ਮੈਨੂੰ ਕਾਫੀ ਮੋਟੀਵੇਟ ਕੀਤਾ ਫਿਰ ਮੈਂ ਉਹ ਕਵਿਤਾ ਜਿਹਦੀ ਆ ਤੀ ਪਬਲਿਸ਼ ਕਰਨ ਨੂੰ ਨਾ ਕਰਦੇ ਵੀ ਤੁਹਾਡੇ ਹਾਲਾਤ ਦੇਖੇ ਨੇ ਗਾਰੇ ਦੀ ਚਣਾਈ ਆ ਉੱਤੇ ਛੱਤ ਦੇ ਦੇਖਿਆ ਮੈਂ ਬਾਲੇ ਵੀ ਕਈ ਥਾਵਾਂ ਤੇ ਜਿਹੜੇ ਡਿੱਗੇ ਨੇ ਇੱਟਾਂ ਜਿਹੜੀਆਂ ਡਿੱਗੀਆਂ ਨੇ ਸਭ ਕੁਝ ਮੈਂ ਹਾਲਾਤ ਕੰਡੀਸ਼ਨ ਮਾਰੀ ਫਿਰ ਮੈਂ ਮਾਈਂਡ ਦੇ ਵਿੱਚ ਇੰਨੀ ਘੜ ਦੀ ਕੰਡੀਸ਼ਨ ਨੂੰ ਰੱਖਦੇ ਫਿਰ ਵੀ ਤੁਸੀਂ ਗਾੜੀ ਜਿਹੜੀ ਸਟੱਡੀ ਕਰਦੇ हां जी क्योंकि मेनू काफी जाना आ, काफी आ, काफी जाने मोटिवेट कर दिया कि मैं कुछ भी कर सकती हां क्योंकि कोई भी काम जी रहो ਔਖਾ ਨਹੀਂ ਆ ਸਭ ਕੁਝ ਪੋਸੀਬਲ ਹੈ ਜੇ ਤੁਸੀਂ ਟ੍ਰਾਈ ਕਰਦੇ ਰਹੋਗੇ ਤੇ ਇਸ ਕਰਕੇ ਮੈਂ ਵੀ ਚਾਹੁੰਦੀ ਆ ਕਿ ਜੇ ਮੈਂ ਟ੍ਰਾਈ ਕਰਾਂਗੀ ਤੇ ਇੱਕ ਨਾ ਇੱਕ ਦਿਨ ਮੇਰੇ ਮਤਲਬ ਮੈਨੂੰ ਪਤਾ ਹੈ ਕਿ ਮੇਰੇ ਕਾਰ ਦੀ ਕੰਡੀਸ਼ਨ ਵੀ ਬੈਟਰ ਹੋ ਜਾਣੀ ਭਾਵੇਂ ਇਸ ਟਾਈਮ ਮੈਂ ਗਰੀਬੀ ਕੱਟਣੀ ਆ ਪਰ ਮੈਨੂੰ ਪਤਾ ਹੈ ਕਿ ਜੇ ਮੈਂ ਵਧੀਆ ਕਰਾਂਗੀ ਫਿਰ ਅੱਗੇ ਮੈਂ ਕੁਝ ਕਰ ਸਕਦੀ ਹਾਂ ਤੇ ਸਭ ਕੁਝ ਬਦਲ ਵੀ ਸਕਦੀ ਹਾਂ ਲੱਗਦਾ ਵੀ ਪਾਪਾ ਦੇ ਹਲਾਤਾਂ ਨੂੰ ਜਾਂ ਕਰਦੇ ਕਿ ਕਿਹਨੂੰ ਦੇਖ ਕੇ ਤੁਸੀਂ ਮਤਲਬ ਇਹ ਸਾਰੇ ਜਿਹੜਾ ਗਾਂ ਦਾ ਆਉਂਦਾ ਪੈਸ਼ ਜਿਹੜੇ ਹੁਣ ਇਸ ਤੋਂ ਇਲਾਵਾ ਕੀ ਮਤਲਬ ਕਿਹੜੇ ਕੋਰਸ ਤੇ ਕਿਹੜਾ ਮਤਲਬ ਜਣਾ ਤੁਹਾਡਾ ਸਭ ਤੋਂ ਜ਼ਿਆਦਾ ਏਮ ਫਿਲਹਾਲ ਕਹਿੰਦੇ ਲਾਈਫ ਵਿੱਚ ਕਦੇ ਵੀ ਇੱਕ ਏਮ ਨਹੀਂ ਰੱਖਣਾ ਚਾਹੀਦਾ ਉਹਦੇ ਕਰਕੇ ਮੈਨੂੰ ਮਤਲਬ ਕੁਝ ਬੱਚੇ ਕਹਿੰਦੇ ਆ ਕਿ ਫੈਸ਼ਨ ਡਿਜ਼ਾਈਨਰ ਵੀ ਵਧੀਆ ਵਾ ਬਾਕੀ ਮੇਰਾ ਬਚਪਨ ਤੋਂ ਏਮ ਦਿਰਾ ਉਹ ਲੋ ਦਾ ਵਾ ਕਿ ਮੈਂ ਜੱਜ ਬਨ ਨਾ ਵਾ ਤੇ ਮੈਂ ਜੱਜ ਦਾ ਵੀ ਟਰਾਈ ਕਰਾਂਗੀ ਤੇ ਨਾਲ ਹੀ ਮੈਂ ਫੈਸ਼ਨ ਡਿਜ਼ਾਈਨਰ ਵੀ ਕਹਿੰਦੇ ਆ ਮੈਨੂੰ રાઇટર ਵੀ કહેંધિયા ਤੇ મેં સોચા કે પ્લસ 2 તો બાદ મે અપને બુક્સ ਵੀ પબ્લિશ કરા ਤੇ ਇਸ તરહ મેરી 3-4 એમરા જરેઓ મે લાઈફ ઇસ રાખિયા એમ ਜਿਹੜੇ ਨੇਮ ਤੋਂ ਤੁਸੀਂ 3-4 ਰੱਖੇ ਨੇ ਉਹਨਾਂ ਵਿੱਚੋਂ ਚੁイズ ਤੁਹਾਨੂੰ ਇੱਕ ਹੀ ਕਰਨਾ ਪડਣਾ ਹੋਊਗਾ હાજી ફिलहाल ਤੇ મેં લો ਨੂੰ ਚੁイズ ਕਰਾਂਗੀ ਕਿ ਮੈਂ ਜੱਜ ਬਣਾ ਕਿਉਂਕਿ ਉਹ ਮੇਰਾ ਬਚਪਨ ਤੋਂ ਸੁਪਨਾ ਤੇ ਮੈਂ ਉਹ ਕਰਨਾ ਚਾਹੁੰਦੀ ਆ ਕਦੀ ਫਿਰ ਫਾਦਰ ਸਾਹਿਬ ਵੀ ਤੁਹਾਡੇ ਮਨ દેખਿਆ ਵੀ ਸਾਡੀ ਕਾਪ ਨੇ ਕਦੀ ਮੰਨ ਲੋ ਇਸ ચીਜ ਦਾ કદી આપને કે ਜਿਹੜਾ કદી ਆਪਣੇ ਉੱਤੇ ਨਹੀਂ ਨਹੀਂ ਮਤਲਬ ਜਦੋਂ ਮੈਂ ਮਤਲਬ ਬਹਿਨੀਆਂ ਤੇ ਮੈਨੂੰ ਪਤਾ ਹੈ ਕਿ ਮੇਰੇ ਦਾਦੂ ਨੂੰ ਵੀ ਦਿਖਾਈ ਨਹੀਂ ਦਿੰਦਾ ਤੇ ਮੇਰੇ ਪਾਪਾ ਕੋ ਵੀ ਚੱਲਿਆ ਜਾਂਦਾ ਜਿਸ ਟਾਈਮ ਮੈਂ ਸਕੂਲ ਵੀ ਫ੍ਰੀ ਬਹਿਨੀਆਂ ਮੇਰਾ ਧਿਆਨ ਵੀ ਸਿਰਫ ਇਧਰ ਹੀ ਦਾਈ ਕਿ ਮੈਂ ਬਸ ਆਪਣੇ ਏਮ ਵਾਲੀ ਫੋਕਸ ਕਰਾਂ ਕਿਉਂਕਿ ਮੈਨੂੰ ਮੇਰੇ ਕਾਰ ਦੀ ਕੰਡੀਸ਼ਨ ਪਤਾ ਵਾ ਜੇ ਰਾਜਾ ਦਾਤਰ ਬੱਚਾ ਗਰੀਬੀਆਂ ਨੂੰ ਘਟਦਾ ਹੈ ਉਹ ਅੱਗੇ ਕੁਝ ਬੰਨਦਾ ਵਾ ਮਤਲਬ ਤੁਸੀਂ ਕੰਡੀਸ਼ਨ ਦੇਖੀ ਇੱਕ ਗਰੀਬੀ ਸਟ੍ਰਗਲ ਜਿਹੜਾ ਦੇਖਿਆ ਮਤਲਬ ਕਈ ਮਤਲਬ ਨੀਮ ਹੁੰਦੇ ਪਰਿਵਾਰਕ ਮੈਂਬਰ ਕਰੋ ਸੁਕੇ ਹੁੰਦੇ ਪਰਿਵਾਰਕ ਮੈਂਬਰ ਜਿਹੜਾ ਮੋਟੀ ਜਿੱਦ ਕਸਾਮੀ ਦਾ ਪੱਕਾ ਕਹਿ ਸਕਦੇ ਆ ਬੜੀ ਵੀਆਪੀ ਲੋਕ ਹੈ ਉਹਨਾਂ ਵੀ ਉਹਨਾਂ ਸਕੂਲਾਂ ਦੇ ਵਿੱਚ ਕੋਚ ਕੀਤੀ ਪਰ ਉਹ ਕਿਸੇ ਪੱਖੋਂ ਆਰਟ ਬੱਖੋਂ ਜਾਂ ਉਹਨਾਂ ਚੂਜ ਵੀ ਰੇਡ ਕੀਤੀ ਹੁੰਦੀ ਪਰ ਕਿਸੇ ਬੱਖਰ ਰਹਿ ਜਾਂਦੇ ਹਾਂ ਹਾਂਜੀ ਕਿਉਂਕਿ ਕੁਝ ਬੱਚੇ ਜਿਹੜੇ ਆ ਮਤਲਬ ਜਿਨ੍ਹਾਂ ਨੂੰ ਹੁਣ ਮੰਨ ਲਓ ਕੋਈ ਅਮੀਰ ਹੋਏਗਾ ਉਹਨੂੰ ਤੇ ਪਤਾ ਹੈ ਕਿ ਉਹਦੇ ਘਰ ਵਿੱਚ ਕੰਡੀਸ਼ਨਸ ਆਈ ਹੈ ਤੇ ਉਹਨੂੰ ਅੱਗੇ ਮਤਲਬ ਕਿ ਐਨੀ ਟੈਂਸ਼ਨ ਨਹੀਂ ਹੁੰਦੀ ਪਰ ਜੇਰਾ ਗਰੀਬੀ ਘਟੇ ਉਹਨੂੰ ਪਤਾ ਹੁੰਦਾ ਹੈ ਕਿ ਉਹਨੇ ਆਪਣੇ ਦਿਨ ਬਦਲਨੇ ਆ ਤੇ ਇਸ ਤਰ੍ਹਾਂ ਹੀ ਮੇਰੇ ਨਾਲ ਵੀ ਆ ਕਿ ਮੈਨੂੰ ਪਾਟ ਅਮਰੀਕਾ আর دیবিকি ਕੰਡੀਸ਼ਨ ਹੈ ਪੇਰੈਂਟਸ ਦੀ ਫੈਮਲੀ ਦੀ ਕਿਤਰਾ ਕੰਡੀਸ਼ਨ ਹੈ তো ਮੈਂ ਚੇਂਜ ਕਰਨਾ ਚਾਹੁੰਦੀ ਹਾਂ ਹਲੋ ਇੰਨੇ ਵੱਡੇ ਡ੍ਰੀਮ ਨੇ ਤੁਹਾਡੇ ਇੰਨਾ ਮਤਲਬ ਖਰਚਾ ਵੀ ਆਉਣਾ ਪੇਰਸ ਵੀ ਜਿਹੜੇ ਤੁਸੀਂ ਦੇਖ ਸਕਦੇ ਮੈਂ ਆਪਾਂ ਕਰ ਕਰ ਸਕਦੇ ਮੈਂ ਹੈਂਡੀਕੈਪ ਕੋਈ ਏਡੀ ਜਿਹੜੀ ਆ ਮਤਲਬ ਪੈਸੇ ਬਕੋ ਜਿਹੜਾ ਰੁਜ਼ਗਾਰ ਕੋਈ ਦਾ ਤਗੜਾ ਨਹੀਂ ਹੈਗਾ ਫਿਰ ਵੀ ਤੁਸੀਂ ਜਿਹੜਾ ਵਾ ਮਤਲਬ ਏਡੀ ਜਿਹੜੇ ਵੱਡੇ-ਚੜੇ ਸੁਪਨੇ ਜਿਹੜੇ ਕਿਉਂਕਿ ਮੇਰੇ ਪੇਰੈਂਟਸ ਨੇ ਵੀ ਕਾਫੀ ਮੈਨੂੰ ਮੋਟੀਵੇਟ ਕੀਤਾ ਵਾ ਕਿ ਪੈਸੇ ਭਾਵੇਂ ਹਾਨੂੰ ਕਿਸੇ ਕਿਸੇ ਪਾਸਿਓਂ ਵੀ ਚੋੱਕ ਕੇ ਵੀ ਲਾਣੇ ਪੈਣ ਆਪਾਂ ਲਾਵਾਂਗੇ ਪਰ ਤੂੰ ਮਤਲਬ ਕਿ ਆਪਣੀ ਸਟੱਡੀ ਏਰੀਆ ਉਹ ਛਡਨੀ ਨਹੀਂ ਆ ਜਿੱਥੋਂ ਤੱਕ ਵੀ ਹੋ ਸਕੇ ਬਾਅਦਸ ਆਪਣਾ ਈਮ ਅਚੀਵ ਕਰਨਾ ਵਾ ਕਿਉਂਕਿ ਮਤਲਬ ਕਹਿੰਦੇ ਕਿ ਪੈਸੇ ਆਪਾਂ ਲੈ ਵੀ ਲਾਂਗੇ ਲਾ ਵੀ ਲਾਂਗੇ ਬਾਅਦ ਵਿੱਚ ਈ ਮੈਂ ਕੁਝ ਬਣ ਗਈ ਫਿਰ ਮੈਂ ਉਹ ਪੈਸੇ ਉਤਾਰ ਵੀ ਸਕਦੀ ਆ ਇਹ ਨਹੀਂ ਕਿ ਮੈਂ ਪੈਸਿਆਂ ਕਰਕੇ ਪਿੱਛੇ ਮੁੜਨਾ ਵਾ ਮੈਂ ਆਪਣੇ ਇਮਵਾਲ ਬਸ ਫੋਕਸ ਰੱਖਾਂਗੇ ਮਨੁੱਖ ਜਿੰਦਗੀ ਦੇ ਪਰਪੇਖ ਸੇ ਤੁਸੀਂ ਡੀਮ ਤੜਾ ਜਿਹੜਾ ਕਰਨ ਜਾਂਦਾ ਕੁਦਰ ਕਰਵਾਉਂਦਾ ਬਣ ਜਾਂਦਾ ਤੁਸੀਂ ਜੱਜ ਬਣ ਜਾਂਦੇ ਕੀ ਮੋਟੀਵੇਸ਼ਨ ਗਰੀਬ ਬੱਚਿਆਂ ਤੇ ਫਿਰ ਤੁਸੀਂ ਜਿਹੜੀ ਖੋਜ ਕੋਈ ਜੋ ਅਪਰਾਲਾ ਕਰੋਗੇ ਵੀ ਜਿਹੜਾ ਇਤਨਾ ਲੋੜਵੰਦ ਪਰਿਵਾਰ ਹੋਣਗੇ ਉਹਨਾਂ ਦੀ ਜਿਹੜੀ ਵਾਫਰਾ ਕਰੋਗੇ ਆਪਣੇ हां जी मतलब जिस राउंड में मैं इस टाइम पे कंडीशन ਵਿੱਚ मतलब स्ट्रगल ਕਰ ਰਹੀਆਂ ਉਸ ਤਰ੍ਹਾਂ ਹੀ ਜੋ ਵੀ ਮੈਨੂੰ ਗਰੀਬ ਬੱਚਾ ਵਗੈਰਾ ਮਿਲੇਗਾ ਮੈਂ ਉਹਨਾਂ ਦੀ ਵੀ ਜਿੰਨੀ ਮੇਰੇ ਕੋਲ ਹੋ ਸਕੇ ਮੈਂ ਹੈਲਪ ਕਰਾਂਗੀ ਨਾਲ ਹੀ मतलब ਕੋਰਟ ਵਿੱਚ ਤੁਹਾਨੂੰ ਪਤਾ ਕੇਸ ਲੜਦੇ ਆ ਕਿਸੇ ਵੀ ਪਾਸੇ ਮੈਂ ਚਾਹੁੰਦੀ ਕਿ ਕਿਸੇ ਨੂੰ ਵੀ मतलब ਕਿ ਗਲਤ ਕੇਸ ਨਾ ਮੈਂ ਕਰਾਂ ਜੋ ਵੀ ਮੈਂ ਕਰਾਂ ਉਹ ਸੋਚ ਸਮਝ ਕੇ ਤੇ ਸਹੀ ਕੇਸ ਕਰਾਂ ਮੈਂ ਕਦੀ ਪੈਸੇ ਦੇ ਲਾਲਚ ਵਿੱਚ ਨਹੀਂ ਆਉਣਾ ਚਾਹੁੰਦੀ ਕਿਉਂਕਿ ਇੱਕ ਬੰਦੇ ਦੀ ਲਾਈਫ ਦਾ ਜਿਹੜਾ ਮਤਲਬ ਕੇਸ ਨਾ ਇੱਕ ਉਹਦੀ ਲਾਈਫ ਨਾਲ ਨਾ ਧੋਖਾ ਨਹੀਂ ਕਿਸੇ ਨਾਲ ਵੀ ਕਰਨਾ ਚਾਹੁੰਦੀ ਸਭ ਨਾਲ ਮੈਂ ਸਹੀ ਹੀ ਕਰਨਾ ਚਾਹੁੰਨੀ ਆ ਕਿਉਂਕਿ ਇੱਕ ਜਿਹੜਾ ਜੱਜ ਹੁੰਦਾ ਹੈ ਉਹ ਰੱਬ ਦੇ ਸਮਾਨ ਹੀ ਹੁੰਦਾ ਉਹ ਜ਼ਿੰਦਗੀ ਤੇ ਮੌਤ ਦੇ ਫੈਸਲੇ ਸੁਣਾਉਂਦਾ ਹੈ ਤੇ ਮੈਂ ਚਾਹੁੰਦੀ ਆ ਕਿ ਸਾਰਿਆਂ ਨੂੰ ਮੈਂ ਸਹੀ ਫੈਸਲੇ ਸੁਣਾਵਾ ਤੇ ਸਹੀ ਡਿਸੀਜਨ ਲਵਾ ਕਿਸੇ ਨਾਲ ਵੀ ਮੈਂ ਪੈਸੇ ਦਾ ਲਾਲਚ ਨਹੀਂ ਚਾਹੁੰਦੀ ਨਾ ਮੈਨੂੰ ਪੈਸੇ ਦਾ ਲਾਲਚ ਹੈਗਾ ਬਸ ਮੈਂ ਸਹੀ ਚਾਹੁੰਦੀ ਆ ਤੇ ਜਿੰਨੀ ਮੈਂ ਹੋ ਸਕੇ ਗਰੀਬ ਬੱਚਿਆਂ ਦੀ ਵੀ ਹੈਲਪ ਕਰਾਉਂਦਾ ਨੂੰ ਜਿੰਨੀ ਸਟੱਡੀ ਹੋ ਸਕੇ ਪ੍ਰੋਵਾਈਡ ਕਰਾਂ ਜਿਹੜੇ ਗਰੀਬ ਤਕਮੇ ਦੇ ਲੋਕ ਆ ਆਮ ਜਿਹੜੇ ਨੇ ਉਹਨਾਂ ਨੂੰ ਕੀ ਮੈਸੇਜ ਜਿਹੜਾ ਦੇਣਾ ਚਾਹੀਦਾ ਮੈਂ ਗਰੀਬ ਬੱਚਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੀ ਆ ਕਿ ਜੋ ਤੁਹਾਡੇ ਵਿੱਚ ਟੈਲੈਂਟ ਹੈ ਵਾ ਉਤਨੀ ਆਪਣਾ ਜਿਹਰਾ ਉਹ ਇੰਪਰੂਵ ਕਰੋ ਤੇ ਆਪਣੇ ਜਿੰਨੇ ਵੀ ਪੇਰੈਂਟਸ ਨੇ ਉਹਨਾਂ ਦਾ ਨਾਮ ਜਿਹਰਾ ਉਹ ਮਤਲਬ ਉੱਚਾ ਕਰੋ ਤੇ ਜਿੰਨਾ ਹੋ ਸਕੇ ਤੁਹਾਡੇ ਕੋਲ ਤੁਹਾਡਾ ਟੈਲੈਂਟ ਹੈ ਉਹ ਮਤਲਬ ਇੰਪਰੂਵ ਕਰੋ ਅੱਗੇ ਵੀ ਤੇ ਲਾਈਫ ਵਿੱਚ ਕੁਝ ਬਣਾਓ ਸੁਭਾਦਰ ਸਾਹਿਬ ਵੀ ਜਰੂਰ ਲੱਗੇ ਨੇ ਜਰੂਰ ਗੱਲਬਾਤ ਕਰਨ ਸਤਿ ਸ੍ਰੀ ਅਕਾਲ ਜੀ ਬੱਚੀ ਨੇ ਐਡੇ ਵੱਡੇ ਖਾਬ ਤੇ ਐਡੇ ਵੱਡੇ ਜਿਹੜੇ ਸਕੂਲ ਦੇ ਵਿੱਚ ਜਿਹੜੀ ਐਡਮਿਸ਼ਨ ਲਈ ਹੈ ਕਿਵੇਂ ਸਰਬਤ ਹੈ ਦੇਖੋ ਇਹ ਪਿੰਡ ਵਾਲੇ ਸਕੂਲ ਦੇ ਵਿੱਚ 5ਵੀਂ ਕਲਾਸ ਤੱਕ ਹੀ ਤੇ ਇੱਥੇ ਇੱਕ ਟੀਚਰ ਹੀਗਾ ਉਹਨਾਂ ਨੇ ਇਹਨਾਂ ਦੇ ਫਾਰਮ ਭਰਿਆ ਨੋਦੀ ਸਕੂਲ ਨੂੰ ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ ਅਸੀਂ ਪਹਿਲਾਂ ਇਹਦੀ ਬੁੱਕ ਜਿਹੜੀ ਆਪਣੇ ਕੋਲੋਂ ਲੈ ਦੇਣੇ ਤੇ ਇਹਨਾਂ ਨੂੰ ਅਸੀਂ ਇਧਰੋਂ ਉਧਰੋਂ ਕੋਈ ਵੀ ਰਾਂ ਭਰਾਵਾਂ ਕੋਲ ਹੈਲਪ ਲੈ ਲੁਕੇਟਿਵਿਸ਼ਨ ਤੱਕ ਪਹੁੰਚਾਇਆ ਤੇ ਇਹਨਾਂ ਟੈਸਟ ਪਾਸ ਕੀਤਾ ਤੇ ਉਹ ਸਕੂਲ ਤੱਕ ਪਹੁੰਚ ਗਏ ਨੇ ਹੁਣ ਵੀ ਇਹੀ ਤੇ ਉਹ ਕਿਹਾ ਵੀ ਕੋਈ ਗੱਲ ਨਹੀਂ ਕਿਸੇ ਨਾ ਕਿਸੇ ਕੋਲ ਹੈਲਪ ਲੈ ਕਿ ਤੈਨੂੰ ਕਿਤਾਬਾਂ ਹੀ ਲੈ ਕੇ ਦੇਈ ਜਾਵਾਂਗੇ ਤੂੰ ਪਿੱਛੇ ਨਾ ਹਟੀਂ ਮਤਲਬ ਐਡੇ ਗਾਂ ਦਾ ਜਿਹੜੇ ਸੁਪਨੇ ਨੇ ਵੱਡੇ ਨੇ ਮਤਲਬ ਦੇਖ ਤੇ ਮਿਲ ਹੈਲਪ ਤਾਂ ਚਲੋ ਹੋ ਗਈ ਪਰ ਇਹ ਜਿਹੜਾ ਬੱਚਿਆਂ ਦਾ ਜਿਹੜਾ ਸਕੂਲ ਤੇ ਇੱਥੋਂ ਜਿਹੜੀ ਆ ਕੀਤੀ ਵਾਰਲਾ ਪਰ ਜਿਹੜੀ ਮਾਸਟਰਾਂ ਨੇ ਸਹਿਯੋਗ ਕੀਤਾ ਜਾਂ ਕਿਵੇਂ ਸਾਰਾ ਹਾਂਜੀ ਹਾਂਜੀ ਇਹ ਸਕੂਲ ਵਾਲੇ ਟੀਚਰਾਂ ਨੇ ਕੀਤਾ ਜੀ ਬੋਕ ਉਹਨਾਂ ਨੇ ਲੈ ਕੇ ਦਿੱਤੀ ਨੋਦੀ ਇਹਦੀ ਤੇ ਉਹਨਾਂ ਨੇ ਫਾਰਮ ਭਰਿਆ ਗਾਂ ਦਾ ਕਿਵੇਂ ਚੱਲ ਰਿਹਾ ਚਲੋ ਉਹ ਤਾਂ ਬੋਕ ਇੱਕ ਕਰੀ ਲਾਤੀ ਚਲੋ ਉਹਨਾਂ ਨੇ ਸਭ ਕੁਝ ਕਰਾਤਾ ਹੁਣ ਗਾਂ ਦਾ ਜਿਹੜਾ ਕਿਵੇਂ ਚੱਲ ਰਿਹਾ ਸਾਰਾ ਸਭ ਗਾੜੀ ਵੀ ਇਦਾਂ ਹੀ ਵੀਰਪਰਾ ਕੁਝ ਬਾਹਰ ਗਏ ਨੇ ਕੁਝ ਉਹਨਾਂ ਕੋ ਥੋੜਾ ਥੋੜਾ ਖਰਚਾ ਲੈ ਲਈਦਾ ਕੁਝ ਇਧਰ ਉਧਰੋਂ ਲੈ ਕੇ ਉਹ ਕਮਰੇ ਦੇ ਮੈਂ ਦੇਖਿਆ ਉੱਤੇ ਬਾਲੇ ਵੀ ਜੋ ਤਰਪਾਲ ਵੀ ਸਾਰਾ ਕੰਡੀਸ਼ਨ ਮਾੜੀ ਹੈ ਕਿਉਂ ਮਤਲਬ ਬੱਚੀ ਕਰਕੇ ਜਾਂ ਮਤਲਬ ਆਪ ਦਾ ਕੰਮ ਕਰਕੇ ਨਹੀਂ ਜਿਹੜਾ ਉਹ ਚੀਜ਼ ਮੋਟੀਵੇਸ਼ਨ ਹੁੰਦਾ ਨਹੀਂ ਉਹ ਤਾਂ ਚਲੋ ਮੇਰੀ ਹਾਲਤਾਂ ਬਬਰ ਉਪਨ ਦਾ ਕਰਕੇ ਕੰਮ ਕੁ ਮੈਂ ਨਹੀਂ ਹੈ ਤੇ ਛੱਤਾਂ ਦਾ ਬਿਲਡ ਸਾਡੇ ਕੋਲ ਨਹੀਂ ਬਗਿਆ ਬਦਲਿਆ ਜਾਣਾ ਤੇ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ ਛੱਤ ਸਾਡੀ ਇਦਾਂ ਵੀ ਰਹਿ ਜੂਗੀ ਤੇ ਜੇ ਬਣ ਵੀ ਜਾਊਗੀ ਤੇ ਕੋਈ ਗੱਲ ਨਹੀਂ ਨਾ ਵੀ ਬਣੇਗੀ ਤੇ ਪਰ ਅਸੀਂ ਤੈਨੂੰ ਪੜਾਉਣ ਤੋਂ ਪਿੱਛੇ ਨਹੀਂ ਹਟਦਾ ਮਨ ਜਿਵੇਂ ਹੁਣ ਕੱਚੇ ਕੋਠਿਆਂ ਦੀ ਜਿਹੜੀ ਪੰਨਾ ਜਿਹੜੀਆਂ ਭਰੀਆਂ ਤੂੰ ਹੀ ਕਦੀ ਭਰੀ ਨਹੀਂ ਹੈਗੀ ਅਹੀਂ ਤੇ ਭਰੀ ਆ ਪਿਛਲੇ ਸਾਲ ਦੀ ਵੀ ਭਰੀਆਂ ਡੀਸੀ ਦਫ਼ਤਰੇ ਵੀ ਆਪਣਾ ਐਪਲੀਕੇਸ਼ਨ ਦਿੱਤੀ ਆ ਪਤਾ ਨਹੀਂ ਰੱਬ ਜਾਣੇ ਹੁਣ ਉੱਥੋਂ ਵੀ ਸਾਡੀ ਇੱਥੋਂ ਤੱਕ ਪਹੁੰਚੀ ਹੀ ਗਾੜੀ ਕਿਸ ਨੇ ਉਹ ਨਹੀਂ ਦਿੱਤੀ ਪਿੰਡ ਵਾਲਿਆਂ ਦੀ ਸ਼ਰਾਰਤ ਹੈ ਕਿ ਜਾਂ ਕੋਈ ਪਿੱਛੋਂ ਕਿਦਾਂ ਕੀ ਹਸਾਬ ਕਿਤਾਬ ਹੈ ਸਾਡਾ ਕੋਈ ਨਾਮ ਹੀ ਨਹੀਂ ਆ ਕੋਈ ਛੋਟਾ ਮੋਟਾ ਥੋੜਾ ਬੋਤਾ ਕੰਮ ਤੇ ਕਰਦੇ ਹਾਂ ਹਾਂਜੀ ਅਜੀ ਛੋਟਾ ਮਾੜਾ ਮੋਟਾ ਕੁਝ ਬੀਬੀਆਂ ਵਾਲੇ ਸੂਟ ਆ ਤੇ ਜਰਾਬਾਂ ਜਰੂਬਾਂ ਲੈ ਕੇ ਚਲਦੇ ਦੀ ਨੇ ਕੁਝ ਵਿਕ ਜਾਂਦੀਆਂ ਕਈ ਵਾਰ ਨਹੀਂ ਵਿਕਦੀਆਂ ਮਾੜਾ ਮੋਟਾ ਥੋੜਾ ਬੋਤਾ ਹਾਂਜੀ ਸਰਕਾ ਜੋ ਕੁਲਮਲਾ ਕਹਿ ਸਕਦੇ ਔਖਾ ਹੀ ਜਮਨ ਬਿਲਕੁਲ ਔਖਾ ਹੀ ਹੈ ਹੋਰ ਮਨ ਲੋ ਜਿਹੜਾ ਤੁਹਾਨੂੰ ਜਿਹੜਾ ਮਨ ਲੋ ਪਹਿਲਾ ਜਿਹੜਾ ਇਸ ਤੋਂ ਪਹਿਲਾਂ ਜਦੋਂ ਮਨ ਲੋ ਤੋਂ ਪਹਿਲਾਂ ਕਿਸ ਚੀਜ਼ ਦਾ ਕੰਮ ਕਰਦੇ ਸੀ ਪਹਿਲਾਂ ਮੇਰੀ హెయిర్ ਡ레ਸਰ ਦੀ ਦੁਕਾਨ ਹੀ ਗਈ ਕਟਿੰਗ ਦੀ ਤੋਂ ਬੜਾ ਵਧੀਆ ਸੀ ਉਦੋਂ ਇਹ ਫਿਰ ਇੱਕ ਐਕਸੀਡੈਂਟ ਹੋਣ ਦੇ ਨਾਲ ਲੱਤਾਂ ਵੀ ਰੋਗੀਆਂ ਭਾਵਾਂ ਹੋ ਗਈ ਕਿ ਕਿਸੇ ਸੰਦੇ ਵਿੱਚ ਇਹ ਘਟੋੜ 13 14 ਸਾਲ ਹੀ ਹੋ ਚਲੇ ਨੇ ਇਸ ਤਰ੍ਹਾਂ ਦੀ ਕੰਡੀਸ਼ਨ ਨੂੰ ਹਾਂ ਜੀ ਇਹ ਕੋਈ ਸੜਕੀ ਐਕਸੀਡੈਂਟ ਹੀ ਆ ਗਿਆ ਨਾ ਹਾਂਜੀ ਹਾਂਜੀ ਮੋਟਰਸਾਈਕਲ ਵੱਜਿਆ ਮੇਰੇ ਸਾਈਕਲ ਦੇ ਵਿੱਚ ਉਸ ਤੋਂ ਬਾਅਦ ਫਿਰ ਨਹੀਂ ਜਿਹੜਾ ਹਾਂਜੀ ਬਿਲਕੁਲ ਨਹੀਂ ਸੋ ਇਹ ਸਾਨੂੰ ਇੱਕ ਬੰਦੂ ਹੈਂਡੀਕੈਪ ਵੱਧ ਸਾਹਿਬ ਬੱਚੀ ਦੇ ਸੋ ਜੋ ਥੋੜਾ ਬਹੁਤਾ ਕੰਮ ਜਿਹੜਾ ਕਰਦੇ ਨੇ ਤਾਂ ਜੋ ਬੱਚੀ ਜੋ ਵੱਡੇ ਜਿਹੜੇ ਸੁਪਨੇ ਜਿਹੜੇ ਸਜਾਈ ਨੇ ਉਹ ਜੋ ਪੂਰੇ ਹੋ ਸਕਣ ਸੋ ਬੱਚੀ ਦੇ ਵਿੱਚ ਵੀ ਆਰਟ ਜੇ ਕਹਿ ਸਕਦੇ ਨੇ ਜਾਂ ਕਲਾ ਕਹਿ ਸਕਦੇ ਨੇ ਬਹੁਤ ਜਿਹੜਾ ਹੁੰਦਾ ਪਰਮਾਤਮਾ ਵੱਲੋਂ ਜਿਹੜੀ ਹੈ ਇਹ ਬਖਸ਼ ਹੁੰਦੀ ਹੈ ਸੋ ਲੋੜਵੰਦ ਸਹਾਇਤਾ ਜਾਂ ਸਮਾਜਿਕ ਸਹਾਇਤਾ ਨੇ ਇੱਕ ਵਾਰੀ ਜਿਹੜੀ ਕਮਰੇ ਦੀ ਹਾਲਤ ਜਿਹੜੀ ਜ਼ਰੂਰ ਦੇਖ ਲੈਣਾ ਤਾਂ ਪਰਵਾਰ ਦੀ ਜੜੀ ਆ ਮਦਦ ਕਰਨ ਨੂੰ ਜਰੂਰ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਫਰੀ ਸਿੰਘ ਖੁਸ਼ਹਾਲ